ਅਸਲਾਮ ਵਾਲੇਕੁਮ ਜੀ, ਸਵਾਗਤ ਆਪ ਸਭ ਦਾ ਸਾਡੇ ਚੈਨਲ ਪੰਜ ਪੀਰ ਸਰਕਾਰ ਤੇ। ਦੁਆ ਫਰਿਆਦ ਕਰਦੇ ਹਾਂ ਸਾਰੇ ਤੰਦਰੁਸਤ ਠੀਕ ਠਾਕ ਹੋਵੋਗੇ। ਸੋ ਅੱਜ ਜਿਵੇਂ ਤੁਸੀਂ ਥੰਬਨੇਲ ਦੇਖਿਆ, ਤੁਹਾਨੂੰ ਦੱਸਾਂਗੇ ਕਿ ਜਿਹੜੇ ਜਲ ਦੇਵ ਹੋਏ ਨੇ, ਖਵਾਜਾ ਪੀਰ ਜੀ ਤਾਂ ਬਾਈ ਸੌ ਖਵਾਜਾ ਹੋਏ ਨੇ, ਜਿਹੜੇ ਜਲ ਦੇਵ ਨੇ ਜਿਹਨਾਂ ਨੂੰ ਜਲ 'ਚ ਪੂਜਿਆ ਜਾਂਦਾ, ਉਹ ਦੇਵ ਕੌਣ ਨੇ, ਉਹਨਾਂ ਨੂੰ ਕਿਵੇਂ ਪੂਜਿਆ ਜਾਂਦਾ ਆ, ਕਿੱਥੋਂ ਦੇ ਹੈਗੇ ਆ, ਕੀ ਹਿਸਾਬ ਕਿਤਾਬ, ਉਹ ਸਾਰੀ ਤੁਹਾਨੂੰ ਅਸੀਂ ਅੱਜ ਬਾਇਓਗ੍ਰਾਫੀ ਤੇ ਢੰਗ ਦੱਸਾਂਗੇ ਜਿਹਦੇ ਨਾਲ ਤੁਸੀਂ ਸਹੀ ਤਰੀਕੇ ਨਾਲ ਮਨ ਮਨੌਤ ਕਰ ਸਕਦੇ ਹੋ। ਕਈ ਤਾਂ ਸਾਰੇ ਖਵਾਜਾ ਜੀ ਨੂੰ ਮਿਕਸ ਕਰਕੇ ਹੀ ਇੱਕ ਥਾਂ 'ਤੇ ਮੰਨੀ ਜਾਂਦੇ ਨੇ, ਵੈਸੇ ਤਾਂ ਮਨ ਹੋ ਜਾਂਦਾ, ਕੋਈ ਦਿੱਕਤ ਵਾਲੀ ਗੱਲ ਨਹੀਂ, ਪਰ ਇਹਦੇ ਵਿੱਚ ਵੀ ਕੋਈ ਫਰਕ ਹੁੰਦੇ ਆ, ਉਹ ਫਰਕ ਜਾਣਨੇ ਬਹੁਤ ਜ਼ਰੂਰੀ ਨੇ। ਸੋ ਉਸ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਸਾਡੇ ਚੈਨਲ ਪੰਜ ਪੀਰ ਸਰਕਾਰ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਬੈਲ ਆਈਕਨ ਦਬਾ ਕੇ ਰੱਖੋ ਤਾਂ ਜੋ ਆਉਣ ਵਾਲੀਆਂ ਵੀਡੀਓ ਨੋਟੀਫਿਕੇਸ਼ਨ ਆਪ ਸਭ ਨੂੰ ਸਭ ਤੋਂ ਪਹਿਲਾਂ ਮਿਲਦੇ ਰਹਿਣ। ਉਹ ਜਿਵੇਂ ਤੁਸੀਂ ਸਾਰੇ ਜਾਣਦੇ ਹੋ, ਖਵਾਜਾ ਪੀਰ ਜੀ ਨੂੰ ਪੂਰੇ ਭਾਰਤ ਦੇ ਵਿੱਚ ਮੰਨਿਆ ਜਾਂਦਾ ਆ, ਬਾਹਰ ਵੀ ਗਏ, ਪਾਕਿਸਤਾਨ ਵਰਗੇ ਦੇਸ਼ਾਂ 'ਚ ਵੀ ਕਈ ਥਾਂ 'ਤੇ ਮੰਨਿਆ ਮਨ ਮਨੌਤ ਹੁੰਦੀ ਆ, ਇਸਲਾਮਿਕ ਕੰਟਰੀਆਂ ਦੇ ਵਿੱਚ, ਕਿਉਂਕਿ ਪੀਰ ਜਿਹੜੇ ਹੋਏ ਨੇ ਇਹ ਇਸਲਾਮ ਧਰਮ ਤੋਂ ਬਿਲੋਂਗ ਕਰਦੇ ਨੇ ਤੇ ਇਸ ਕਰਕੇ ਇਹਨਾਂ ਦੀ ਮਨ ਮਨੌਤ ਤਾਂ ਸਾਰੇ ਪਾਸੇ ਹੈਗੀ ਓ ਹੈਗੀ ਆ, ਡੰਕਾ ਸਾਰੇ ਪਾਸੇ ਵੱਜਦਾ ਇਹਨਾਂ ਦਾ। ਪਰ ਜਿਹੜੇ ਖਵਾਜਾ ਪੀਰ ਜੀ ਨੂੰ ਜਲ ਦੇਵ ਦੇ ਰੂਪ ਦੇ ਵਿੱਚ ਪੂਜਿਆ ਜਾਂਦਾ ਆ, ਉਹ ਜ਼ਿਆਦਾਤਰ ਪੰਜਾਬ ਦੇ ਵਿੱਚ ਹੀ ਪੂਜਿਆ ਜਾਂਦਾ, ਜਾਂ ਪੰਜਾਬ ਜਿੱਥੇ ਇੱਥੇ ਤੱਕ ਬਿਲੋਂਗ ਕਰਦਾ ਸੀ ਪਹਿਲਾਂ, ਉੱਥੇ ਉੱਥੇ ਤੱਕ ਪੂਜਿਆ ਜਾਂਦਾ। ਠੀਕ ਹੈ ਜੀ, ਜ਼ਿਆਦਾਤਰ ਲੋਕਾਂ ਨੂੰ ਇਸ ਚੀਜ਼ ਬਾਰੇ ਬਾਹਰਲੀ ਸਾਈਡ ਨਹੀਂ ਪਤਾ ਹੈਗਾ। ਜਿਹੜਾ ਖਵਾਜਾ ਪੀਰ ਜੀ ਜਲ ਰੂਪ ਆ, ਉਹਨੂੰ ਜ਼ਿਆਦਾਤਰ ਪੰਜਾਬ ਦੇ ਵਿੱਚ ਜਾਂ ਜਿੱਥੇ ਇੱਥੇ ਪੰਜਾਬ ਪਹਿਲਾਂ ਬਿਲੋਂਗ ਕਰਦਾ ਸੀ, ਜਾਂ ਜਿੱਥੇ ਇੱਥੇ ਉਹਨਾਂ ਦੇ ਪੁਰਾਣੇ ਰੀਤੀ ਰਿਵਾਜ ਤੁਰੇ ਆ ਰਹੇ ਆ, ਕੋਈ ਬਜ਼ੁਰਗ ਉੱਧਰ ਚਲੇ ਗਏ ਨੇ, ਉਹਨਾਂ ਨੂੰ ਪਤਾ ਆ। ਉੱਦਾਂ ਬਾਕੀ ਨਹੀਂ, ਬਾਕੀ ਤਾਂ ਜ਼ਿਆਦਾਤਰ ਮੋਇਨੁੱਦੀਨ ਚਿਸ਼ਤੀ ਨੂੰ ਪੰਜਾਬ ਆਪਣੇ ਭਾਰਤ ਦੇਸ਼ ਦੇ ਵਿੱਚ ਖਵਾਜਾ ਮੋਇਨੁੱਦੀਨ ਚਿਸ਼ਤੀ ਅਜਮੇਰ ਸ਼ਰੀਫ ਵਾਲੇ, ਉਹਨਾਂ ਨੂੰ ਮਨ ਮਨੌਤ ਕੀਤੀ ਜਾਂਦੀ ਹੈ, ਜਾਂ ਹਾਜੀ ਰਤਨ ਬਠਿੰਡੇ ਵਾਲੇ, ਇਹਨਾਂ ਦੀ ਮਨ ਮਨੌਤ ਕੀਤੀ ਜਾਂਦੀ ਹੈ। ਉੱਦਾਂ ਜਿਹੜੇ ਖਵਾਜਾ ਜੀ ਦਾ ਖਾਨਦਾਨ ਹੋਇਆ ਪੂਰਾ ਬਾਈ ਸੌ ਖਵਾਜਾ ਹੋਇਆ। ਹੁਣ ਜਿਹੜਾ ਬਾਈ ਸੌ ਖਵਾਜਾ, ਕਈ ਬਹਿਸ ਕਰਨ ਪੈਂਦੇ ਆ ਵੀ ਬਾਈ ਸੌ ਖਵਾਜਾ ਬਾਰੇ ਕੋਈ ਜਾਣਕਾਰੀ ਦਿਓ, ਨਾਮ ਦੱਸੋ। ਨਾਮ ਤਾਂ ਭਾਈ ਕਿਸੇ ਨੂੰ ਨਹੀਂ ਪਤਾ, ਜਿਹਨੂੰ ਪਤਾ ਉਹ ਮੇਰੇ ਨਾਲ ਵੀ ਕੰਟੈਕਟ ਕਰੇ, ਮੈਂ ਵੀ ਜਾਣਨਾ ਚਾਹੂੰਗਾ ਬਾਈ ਸੌ ਖਵਾਜਾ ਜੀ ਦੇ ਨਾਮ। ਤੇ ਬਸ ਜੋ ਪਿੱਛੋਂ ਪੁਰਾਣੇ ਬਜ਼ੁਰਗਾਂ ਦੀਆਂ ਚੱਲੀਆਂ ਆ ਰਹੀਆਂ, ਸੁਣਦੇ ਆ ਰਹੇ ਆ, ਟੋਟਲ ਬਾਈ ਸੌ ਖਵਾਜਾ ਦੀ ਖਾਨਦਾਨੀ ਹੋਈ ਆ। ਜਿਵੇਂ ਪੀੜ੍ਹੀ ਦਰ ਪੀੜ੍ਹੀ ਚੱਲੇ ਆਉਂਦੇ ਹੁੰਦੇ ਆ, ਗੱਦੀਆਂ ਚੱਲੀਆਂ ਆਉਂਦੀਆਂ ਨੇ ਗੁਰਗੱਦੀਆਂ, ਉਵੇਂ ਇਹਨਾਂ ਦੇ ਬਾਈ ਸੌ ਖਵਾਜਾ ਜੀ ਚੱਲੇ ਆਉਂਦੇ ਆ। ਠੀਕ ਆ ਜੀ। ਤੇ ਜਿਹੜੇ ਦੇਵ ਨੂੰ ਜਲ ਦੇਵਤੇ ਰਾਹੀਂ ਪੂਜਿਆ ਜਾਂਦਾ ਆ, ਉਹ ਆਪਣੇ ਪੰਜਾਬ ਦੇ ਵਿੱਚ ਹੀ ਪੂਜਿਆ ਜਾਂਦਾ ਜ਼ਿਆਦਾਤਰ, ਸਭ ਤੋਂ ਵੱਧ ਬੇੜਾ ਵੀ ਇਹਨਾਂ ਦੇ ਨਾਂ ਦਾ ਹੀ ਦਿੱਤਾ ਜਾਂਦਾ ਆ। ਠੀਕ ਆ ਜੀ। ਤੇ ਇਹੀ ਗੱਲ ਮੈਨੂੰ ਕਮੈਂਟਾਂ 'ਚ ਕਈ ਲੋਕ ਮੈਸੇਜਾਂ 'ਤੇ ਪੁੱਛਦੇ ਨੇ ਕਿ ਅਸੀਂ ਖਵਾਜਾ ਪੀਰ ਜੀ ਨੂੰ ਮੰਨਦੇ ਹਾਂ, Khawaja peer ji ਦੇ ਜਿਹੜੀ ਕਲਮਾ ਕਲਾਮ ਦਿੰਦੇ ਆ ਉਹਦੇ ਵਿੱਚ ਮੋਇਨੁੱਦੀਨ ਚਿਸ਼ਤੀ ਦਾ ਕਦੇ ਨਾਮ ਨਹੀਂ ਆਉਂਦਾ, ਇਕੱਲੇ ਖਵਾਜਾ ਖਿਜ਼ਰ ਜੀ ਦਾ ਨਾਂ ਆਉਂਦਾ ਆ। ਖਵਾਜਾ ਖਿਜ਼ਰ ਖਵਾਜਾ ਖਿਜਰ ਕਰ ਭਲੀ ਬੋਲੋ ਖੋਲੋ ਨੂਰ ਕੀ ਕਲੀ, ਇਹ ਇੱਕ ਇਹ ਨਾ ਕਲਮੇ ਦੇ ਵਿੱਚ ਬੋਲ ਨੇ, ਖਿਜਰ ਦਾ ਮਤਲਬ ਤੁਹਾਨੂੰ ਬਾਅਦ 'ਚ ਦੱਸ ਦਿੰਦੇ ਆ, ਠੀਕ ਹੈ ਜੀ। ਇਹ ਕੁਛ ਹੋਰ ਚੀਜ਼ਾਂ ਨੇ। ਖਵਾਜਾ ਮੋਇਨੁੱਦੀਨ ਚਿਸ਼ਤੀ ਅਜਮੇਰ ਸ਼ਰੀਫ ਵਾਲੇ ਜਿਹੜੇ ਖਵਾਜਾ ਜੀ ਨੇ, ਉਹ ਜਲ ਦੇਵ ਨਹੀਂ ਹੋਏ, ਉਹ ਖਵਾਜਾ ਜੀ ਹੋਰ ਨੇ। ਇਹਨਾਂ ਦੇ ਅਲੱਗ-ਅਲੱਗ ਰੂਪ ਨੇ। ਜਿਹੜੇ ਜਲ ਦੇਵ ਹੋਏ ਆਪਣੇ ਪੰਜਾਬ ਦੇ, ਉਹ ਵਰੁਣ ਦੇਵ ਨੇ, ਉਹਨਾਂ ਦਾ ਨਾਮ ਵਰੁਣ ਦੇਵ ਆ। ਖਵਾਜਾ ਪੀਰ ਜਿਹੜੇ ਜਲ ਦੇਵ ਹੋਏ ਨੇ, ਜਲ ਦੇਵਤਾ, ਉਹ ਆਪਣੇ ਵਰੁਣ ਦੇਵ ਜੀ ਹੋਏ, ਜਿਨ੍ਹਾਂ ਦੇ ਨਾਂ ਦਾ ਬੇੜਾ ਦਿੱਤਾ ਜਾਂਦਾ ਆ, ਠੀਕ ਹੈ ਜੀ। ਉੱਦਾਂ ਤਾਂ ਬਾਈ ਸੌ ਖਵਾਜਾ ਜੀ ਦਾ ਬੇੜਾ ਦਿੱਤਾ ਜਾਂਦਾ, ਬੇੜਾ ਗੌਸ ਪਾਕ ਸਰਕਾਰ ਦੇ ਨਾਂ ਦਾ ਵੀ ਦਿੱਤਾ ਜਾਂਦਾ ਆ, ਜਿਵੇਂ ਗੌਸ ਪਾਕ ਸਰਕਾਰ ਨੇ ਬੇੜੀ Khawaja peer ji ਨੂੰ ਸਾਂਭੀ ਸੀਗੀ। ਇਹ ਆਪਾਂ ਆਮ ਤੌਰ 'ਤੇ ਕਵਾਲੀਆਂ ਦੇ ਵਿੱਚ ਆਪਣੇ ਵਡੇਰਿਆਂ ਤੋਂ ਸੁਣਦੇ ਹੀ ਆ ਰਹੇ ਹਾਂ, ਠੀਕ ਆ ਜੀ। ਉਹਨਾਂ ਨੇ ਸੰਭਾਲੀ ਸੀ ਤੇ Khawaja peer ji ਨੇ ਸਾਂਭ ਕੇ ਰੱਖੀ ਸੀ। ਬਾਰਾਂ ਸਾਲ ਬਾਅਦ ਫਿਰ ਰੂੜੀ ਮਾਤਾ ਦਾ ਗੌਸ ਪਾਕ ਪੀਰ ਜੀ ਆਪ ਆ ਕੇ ਬੇੜਾ ਤਾਰਿਆ ਸੀ। Khawaja peer ji ਅਮਾਨਤ ਜਿਹੜੀ ਸੰਭਾਲੀ ਸੀ ਉੱਪਰ ਤਰ ਕੇ ਆ ਗਈ ਸੀ। ਇਹ ਸਾਰੀ ਆਪਾਂ ਕਹਾਣੀ ਜਾਣਦੇ ਹਾਂ, ਆਪਾਂ ਇਹਦੇ ਵਿੱਚ ਨਹੀਂ ਪੈਂਦੇ, ਠੀਕ ਆ ਜੀ। ਜਿਹੜੇ ਜਲ ਦੇਵ ਪੂਜੇ ਜਾਂਦੇ ਨੇ ਉਹ ਸਿਰਫ ਵਰੁਣ ਦੇਵ ਜੀ ਨੇ। ਬੇੜਾ ਇਹਨਾਂ ਦਾ ਨਾਂ ਦਾ ਹੀ ਦਿੱਤਾ ਜਾਂਦਾ ਆ, ਇਹਨਾਂ ਦੇ ਨਾਂ ਹੀ ਕਲਮੇ ਕਲਾਮ ਪੜ੍ਹੇ ਜਾਂਦੇ ਆ, ਇਹਨਾਂ ਦੀ ਹੀ ਸੇਵਾ ਕੀਤੀ ਜਾਂਦੀ ਹੈ ਵਰੁਣ ਦੇਵ ਜੀ ਦੀ, ਜਿਹੜੀ ਜਲ ਦੇ ਵਿੱਚ ਖੜ੍ਹ ਕੇ ਕੀਤੀ ਜਾਂਦੀ ਆ। ਬਾਈ ਸੌ ਖਵਾਜਾ ਵੀ ਇਹਨਾਂ ਦੇ ਨਾਲ ਹੀ ਚੱਲਦੇ ਆ, ਪਰ ਜਿਹੜੇ ਬਾਈ ਸੌ ਖਵਾਜੇ ਦੇ ਕਲਮੇ ਆ ਉਹ ਅਲੱਗ ਆ। ਮੈਂ ਵੀ ਪਾਇਆ ਹੋਇਆ ਇੱਕ ਦੋ ਕਲਮੇ ਬਾਈ ਸੌ ਖਵਾਜਾ ਦੇ, ਤੁਸੀਂ ਜਾ ਕੇ ਦੇਖ ਸਕਦੇ ਹੋ ਚੈਨਲ ਦੇ ਵਿੱਚ, ਉਹਦੇ ਨਾਲ ਤੁਸੀਂ ਪੂਰਾ ਬਾਈ ਸੌ ਖਵਾਜਾ ਨੂੰ ਸਿੱਧ ਕਰ ਸਕਦੇ ਹੋ। ਅਦਰਵਾਈਜ਼ ਜਲ ਦੇਵਤਾ ਹੀ Khawaja peer ji ਦਾ ਜਲ ਰੂਪ ਵਰੁਣ ਦੇਵ ਨੇ, ਠੀਕ ਹੈ ਜੀ। ਉਹਨਾਂ ਦਾ ਨਾਮ ਵਰੁਣ ਦੇਵਤਾ ਆ, ਠੀਕ ਹੈ ਜੀ। ਉਹ ਖਵਾਜਾ ਪੀਰ ਜਲ ਰੂਪ ਨੇ। ਉਹਨਾਂ ਦੀ ਬਨ ਬਣਾਓ ਤੇ ਜਿਹੜੇ ਤਰੀਕੇ ਨਾਲ ਕੀਤੀ ਜਾਂਦੀ ਆ, ਮੈਂ ਆਲਰੇਡੀ ਸਾਰੀਆਂ ਵੀਡੀਓ ਬਣਾ ਕੇ ਪਾਈਆਂ ਹੋਈਆਂ, ਪਰ ਜਿਹਨਾਂ ਨੂੰ ਨਹੀਂ ਪਤਾ ਉਸ ਭੈਣ ਭਾਈਆਂ ਨੂੰ ਦੱਸ ਦਿੰਦੇ ਆ। ਇਹਨਾਂ ਦੀ ਮਨ ਮਨੌਤ ਕਰਨ ਦੇ ਲਈ ਸਵਾ ਮਹੀਨਾ ਚਿੱਲਾ ਕੱਢਣਾ ਪੈਂਦਾ ਆ। ਜਿਨ੍ਹਾਂ ਨੇ ਸਾਧਨਾ ਕਰਨੀ ਆ, ਜਿਨ੍ਹਾਂ ਨੇ ਬਾਬਾ ਬਣਨਾ, ਚੇਲਾ ਬਣਨਾ, ਜਾਂ ਲੋਕਾਂ ਦੇ ਇਲਾਜ ਕਰਨੇ ਆ, ਧਾਗੇ ਤਵੀਤ ਮੰਤਰ ਫੂਕਾਂ ਮਾਰਨੀਆਂ, ਉਹ ਉਹਨਾਂ ਲੋਕਾਂ ਲਈ ਛਿਲੇ ਕੱਢਣੇ ਪੈਂਦੇ ਆ, ਠੀਕ ਆ ਜੀ। ਕ ਸਵਾ ਸਵਾ ਮਹੀਨੇ ਦੇ ਇਕਤਾਲੀ ਇਕਤਾਲੀ ਦਿਨ ਦੇ। ਸੋ ਉਹਦੇ ਲਈ ਪੂਰੇ ਪਾਕ ਸਾਫ਼ ਰਹਿਣਾ ਪੈਂਦਾ ਆ ਤੇ ਪਗਡੰਡੀ ਇੱਕ ਰੱਖਣੀ ਪੈਂਦੀ ਆ ਆਉਣ ਜਾਣ ਦੀ, ਹਾਜ਼ਰੀ ਘਰੇ ਬਣਾਉਣ ਦਾ ਮੰਤਰ, ਹਾਜ਼ਰੀ ਲੈ ਕੇ ਜਾਣ ਦਾ ਮੰਤਰ, ਹਾਜ਼ਰੀ ਇੱਥੇ ਰੱਖਣ ਦਾ ਮੰਤਰ, ਜਿਹੜੇ ਵਿੱਚ ਖੜ੍ਹ ਕੇ ਹਾਜ਼ਰੀ ਦੇਣ ਦਾ ਮੰਤਰ, ਤੇ ਜਿਹੜੀ ਉੱਦਾਂ ਤੁਸੀਂ ਰੈਗੂਲਰ ਉਹਨਾਂ ਦਾ ਉਪਾਸਨਾ ਕਰਨੀ ਆ, ਕਲਮਾ ਕਲਾਮ ਸਿੱਧ ਕਰਨਾ ਆ, ਉਹ ਅਲੱਗ ਮੰਤਰ। ਇਹ ਸਾਰੀਆਂ ਚੀਜ਼ਾਂ ਅਲੱਗ-ਅਲੱਗ ਹੁੰਦੀਆਂ। ਜੇ ਇਹਨਾਂ ਨੇ ਇੱਕ ਸਹੀ ਤਰੀਕੇ ਦੇ ਨਾਲ Khawaja peer ji ਸੇਵਾ ਕਰਨੀ ਹੈ, ਜਿਹਨੇ ਸਾਧਕ ਬਣਨਾ, ਜਿਹਨੇ ਚੇਲਾ ਬਣਨਾ, ਜਿਹਨੇ ਬਾਬਾ ਬਣਨਾ, ਉਹਨੂੰ ਤਾਂ ਕਰਨੇ ਪੈਂਦੇ ਇਹ ਰੂਲ ਫੋਲੋ। ਜਿਹਨੇ ਸਿੱਧੇ ਸਾਦੇ ਇੱਕ ਸਿੱਧਾ ਸਾਦਾ ਮੱਥਾ ਲਾਉਣਾ, ਸਿੱਧਾ ਸਾਦਾ ਮੱਥਾ ਟੇਕਣਾ ਆ, ਉਹ ਬੰਦਾ ਕੋਈ ਵੀ ਇੱਕ Khawaja peer ji da kalma kalam ਚੱਕ ਲਵੇ, ਉਹਨੂੰ ਚੱਕ ਕੇ ਉਹਦੇ ਨਾਂ ਦਾ ਜਾਪ ਕਰੀ ਜਾਵੇ, ਕੋਈ ਦਿੱਕਤ ਨਹੀਂ। ਜੇ ਉਹ 'ਤੇ ਕਿਰਪਾ ਹੋ ਗਈ ਤਾਂ ਉਹ ਹਰ ਤਰ੍ਹਾਂ ਦਾ ਕੰਮ ਕਰ ਸਕਦਾ ਹੈ। ਬਾਕੀ ਕਿਰਪਾ ਕਿੱਦਾਂ ਦੀ ਹੁੰਦੀ ਆ ਉੱਥੇ? ਹੁੰਦੀ ਤਾਂ ਨੂਰੀ ਹੈ ਸਾਰੀ, ਵਧੀਆ ਕਿਰਪਾ ਹੋਊਗੀ। ਜਾਣੀ ਕਹਿਣ ਦਾ ਮਤਲਬ ਵੀ ਤੁਸੀਂ ਲੋਕਾਂ ਦਾ ਇਲਾਜ ਕਰਨ ਦਾ ਤੁਹਾਨੂੰ ਪਰਮਿਸ਼ਨ ਮਿਲਦੀ ਜਾਂ ਨਹੀਂ ਮਿਲਦੀ, ਇਹ ਅਲੱਗ ਗੱਲ ਆ, ਜਿਹੜੇ ਸਿੰਪਲ ਕਰਦੇ ਨੇ, ਠੀਕ ਹੈ ਜੀ। ਨਹੀਂ ਤਾਂ ਤੁਸੀਂ ਆਪਦਾ ਆਪ ਸਭ ਕੁਝ ਸਾਂਭ ਸਕਦੇ ਹੋ। ਜਿਹੜਾ ਚੇਲਗਿਰੀਆਂ ਕਰਨੀਆਂ, ਜਿਹੜੇ ਮੈਂ ਕਾਨੂੰਨ ਦੱਸਿਆ, ਕਾਨੂੰਨ ਅਪਣਾਉਣੇ ਹੀ ਪੈਣਗੇ, ਜੋ ਮਰਜ਼ੀ ਕਰ ਲਓ। ਮੈਂ Khawaja peer ji ਬਹੁਤ ਵੀਡੀਓ ਬਣਾ ਚੁੱਕਿਆ ਹਾਂ, ਸੇਵਾ ਕਿਵੇਂ ਕਰਨੀਆਂ ਨੇ, ਕੱਚੀਆਂ ਕੜਾਹੀਆਂ ਕਿਵੇਂ ਦੇਣੀਆਂ, ਪੱਕੀਆਂ ਕਿਵੇਂ ਦੇਣੀਆਂ, ਕਿਵੇਂ ਖਵਾਜਾ ਪੀਰ ਜਾਣਾ, ਕਿਹੜਾ ਮੰਤਰ ਪੜ੍ਹਨਾ, ਕਦੋਂ ਪੜ੍ਹਨਾ, ਕਿੱਦਾਂ ਪੜ੍ਹਨਾ, ਕਿੰਨਾ ਕਿੰਨਾ ਟਾਈਮ ਲੱਗਣਾ, ਇਹ ਸਾਰਾ ਕੁਝ ਬਣਾ ਕੇ ਦੱਸਿਆ ਹੋਇਆ, ਠੀਕ ਹੈ ਜੀ। ਇਹਦੇ ਲਈ ਤੁਸੀਂ ਉਹ ਵੀਡੀਓ ਜਾ ਕੇ ਦੇਖ ਸਕਦੇ ਹੋ, ਉਹਨਾਂ ਨੂੰ ਦੇਖ ਕੇ ਤੁਸੀਂ ਸੇਵਾ ਸਾਧਨਾ ਕਰ ਸਕਦੇ ਹੋ। ਤੇ ਫੇਰ ਵੀ ਜਿਹਨਾਂ ਦੇ ਜਿਹੜੇ ਚੇਲ ਚੇਲਗਿਰੀ ਕਰਨਾ ਚਾਹੁੰਦੇ ਆ, ਬਾਬਾ ਬਣਨਾ ਚਾਹੁੰਦੇ ਆ ਨਾ, ਇਸ ਲਾਈਨ ਦੇ ਵਿੱਚ ਆਉਣਾ ਚਾਹੁੰਦੇ, ਲੋਕਾਂ ਦਾ ਭਲਾ ਕਰਨਾ ਚਾਹੁੰਦੇ ਆ, ਅਗਰ ਉਹਨਾਂ ਦੇ ਕੋਲੋਂ ਨਹੀਂ ਸਿੱਧੀ ਹੋ ਰਹੀ Khawaja peer ji ਦੀ, ਤਾਂ ਉਹਦੇ ਲਈ ਇੱਕ ਦੋ ਵੀਡੀਓ ਮੈਂ ਸਪੈਸ਼ਲ ਬਣਾਈਆਂ ਹੋਈਆਂ, ਮੈਂ ਆਪਣੇ ਚੈਨਲ 'ਤੇ ਪਾਈਆਂ। ਅਗਰ ਕਿਸੇ ਨੂੰ ਨਹੀਂ ਲੱਭ ਰਹੀਆਂ ਤਾਂ ਮੈਨੂੰ ਇੰਸਟਾਗ੍ਰਾਮ 'ਤੇ ਜਾਂ ਫੇਸਬੁੱਕ ਚੈਨਲ 'ਤੇ ਮੈਨੂੰ ਪੰਜ ਪੀਰ ਸਰਕਾਰ 'ਤੇ, ਮੇਰਾ ਇੰਸਟਾਗ੍ਰਾਮ ਚੈਨਲ Panjpeersarkar ਜ਼ੀਰੋ ਸੱਤ ਸੌ ਛਿਆਸੀ ਤੇ ਫੇਸਬੁੱਕ ਦਾ ਪੇਜ ਆਪਣਾ ਪੰਜਾਬੀ ਦੇ ਵਿੱਚ ਲਿਖ ਲਿਖ ਕੇ ਸਰਚ ਕਰਿਓ ਪੰਜ ਪੀਰ ਸਰਕਾਰ, ਠੀਕ ਹੈ ਜੀ। ਮੈਨੂੰ ਇਹਨਾਂ ਦਾ ਮੈਸੇਜ ਕਰ ਦਿਓ, ਮੈਂ ਤੁਹਾਨੂੰ ਉਹਨਾਂ 'ਤੇ ਲਿੰਕ ਪਾ ਦੂੰਗਾ ਉਹ ਵੀਡੀਓ ਦੇ। ਉਹ ਵੀਡੀਓ ਤੁਸੀਂ ਦੇਖ ਕੇ ਸਹੀ ਢੰਗ ਦੇਖ ਸਕਦੇ ਹੋ, ਜਿਹਦੇ ਨਾਲ ਤੁਹਾਡਾ ਸਹੀ ਤਰੀਕੇ ਨਾਲ ਸਾਧਨਾ ਥੋੜ੍ਹੀ ਸਿੰਪਲ ਹੋ ਸਕਦੀ ਹੈ। ਤੇ ਇੱਕ ਗੱਲ ਹੋਰ, ਜਿਨ੍ਹਾਂ ਨੇ ਭਾਈ ਛਿਲੇ ਸਾਧਨਾ ਕੱਢਣੀਆਂ ਹੈ, ਜਿਹਨਾਂ ਨੇ ਤਸਬੀਹਾਂ ਕੱਢਣੀਆਂ ਆ, ਛਿਲੇ ਕੱਢਣੇ ਆ, ਲੋਕਾਂ ਦਾ ਇਲਾਜ ਕਰਨਾ ਆ, ਚੇਲਗਿਰੀਆਂ ਕਰਨੀਆਂ, ਬਾਬਾਗਿਰੀਆਂ ਕਰਨੀਆਂ ਆ, ਉਹਨਾਂ ਲਈ ਗੁਰੂ ਦਾ ਹੋਣਾ ਬਹੁਤ ਜ਼ਰੂਰੀ ਹੈ, ਬਹੁਤ ਲਾਜ਼ਮੀ ਹੈ। ਗੁਰੂ ਦਾ ਵੈਸੇ ਹੋਣਾ ਸਭ ਲਈ ਜ਼ਰੂਰੀ ਹੈ, ਦੁਨੀਆ ਦੇ ਹਰ ਇੱਕ ਸ਼ਖਸ ਦਾ ਗੁਰੂ ਹੋਣਾ ਜ਼ਰੂਰੀ ਆ, ਭਾਵੇਂ ਉਹ ਕੁਛ ਕਰਦਾ ਨਹੀਂ ਕਰਦਾ, ਠੀਕ ਹੈ ਜੀ। ਗੁਰੂ ਬਿਨਾਂ ਗਤ ਨਹੀਂ, ਸ਼ਾਹ ਬਿਨਾਂ ਪਤ ਨਹੀਂ, ਗੁਰੂ ਦਾ ਹੋਣਾ ਲਾਜ਼ਮੀ ਆ। ਪਰ ਜਿਹਨੇ ਚੇਲਗਿਰੀਆਂ ਕਰਨੀਆਂ ਉਹਨਾਂ ਨੂੰ ਤਾਂ ਹੰਡਰਡ ਪਰਸੈਂਟ ਚੇਲਾ ਚਾਹੀਦਾ, ਚੇਲਾ ਗੁਰੂ, ਫਕੀਰ ਗੁਰੂ ਨਹੀਂ, ਚੇਲਾ ਗੁਰੂ। ਫਕੀਰਾਂ ਤਾਂ ਉਹ ਤੋਂ ਭਜਾ ਦੇਣਾ ਇੱਕ ਮਿੰਟ ਤੋਂ ਪਹਿਲਾਂ, ਕਿਉਂਕਿ ਉਹ ਇਹਨਾਂ ਚੀਜ਼ਾਂ ਨੂੰ ਮੰਨਦੇ ਨਹੀਂ, ਇਹਨਾਂ ਲਾਈਨਾਂ ਨੂੰ ਮੰਨਦੇ ਨਹੀਂ, ਠੀਕ ਹੈ ਜੀ। ਜਿਹੜਾ ਫੱਕਰ ਹੋਊਗਾ ਉਹ ਇਸ ਲਾਈਨ 'ਤੇ ਨਹੀਂ ਕਦੇ ਵੀ ਚੜ੍ਹਦਾ, ਉਹ ਰੱਬ ਦੀ ਰਜ਼ਾ ਦੇ ਵਿੱਚ ਕਦੇ ਵਿਘਨ ਨਹੀਂ ਪਾਉਂਦਾ, ਕਦੇ ਨਹੀਂ ਕਹਿੰਦਾ ਆ ਜਾਓ ਜੀ ਮੈਂ ਤੁਹਾਡੀਆਂ ਪੁਜਾਰੀਆਂ ਦੇ ਦਿੰਦਾ, ਤੁਹਾਡਾ ਇਲਾਜ ਕਰ ਦਿੰਦਾ। ਫਕੀਰ ਕੁਛ ਹੋਰ ਹਿਸਾਬ ਦੇ ਹੁੰਦੇ ਆ, ਮਨ ਮੱਤੇ ਹੁੰਦੇ ਆ, ਮਨ ਮੌਜੀ ਹੁੰਦੇ ਆ। ਜੇ ਕਿਸੇ ਦੀ ਵਧੀ ਲਿਖੀ ਆ ਤਾਂ ਵਧਾ ਦੇਣਗੇ, ਜੇ ਕਿਸੇ ਦੀ ਉੱਥੇ ਗਈ ਆ ਬਸ ਫਿਰ ਉਹ ਉੱਥੇ ਹੀ ਟਿਕੀ ਰਹਿੰਦੇ, ਉਹ ਰੱਬ ਦੇ ਜਿਹੜੇ ਕਾਨੂੰਨ ਨੇ ਉਹਨਾਂ ਦੇ ਵਿੱਚ ਕਦੇ ਵਿਘਨ ਨਹੀਂ ਪਾਉਂਦੇ। ਜਿਹੜੇ ਬਾਬੇ ਹੁੰਦੇ ਆ ਥੋੜ੍ਹਾ ਜਿਹਾ ਹੋਰ ਹਿਸਾਬ ਹੁੰਦਾ, ਜਿਹੜੀ ਚੇਲਗਿਰੀ ਹੁੰਦੀ ਆ, ਠੀਕ ਆ ਜੀ। ਸੋ ਮਾੜਾ ਕੋਈ ਵੀ ਨਹੀਂ, ਸਾਰੇ ਹੀ ਚੰਗੇ ਆ, ਦੁਨੀਆ ਦਾ ਸਾਰੇ ਹੀ ਭਲਾ ਕਰਨਾ ਚਾਹੁੰਦੇ ਆ। ਕੁਛ ਕੁ ਲੋਕ ਹੁੰਦੇ ਜਿਹੜੇ ਮਾੜਾ ਕਰਦੇ ਨੇ, ਆਪਾਂ ਚਲੋ ਉਹਨਾਂ ਤੋਂ ਵੀ ਕੀ ਲੈਣਾ, ਹਰੇਕ ਦਾ ਆਪਦਾ ਆਪਦਾ ਰਾਹ, ਆਪਦਾ ਆਪਦਾ ਢੰਗ ਆ। ਸੋ ਜੇ ਕੋਈ ਚੀਜ਼ ਨਹੀਂ ਵੀ ਸਮਝ ਲੱਗਦੀ ਸਾਨੂੰ ਪੁੱਛ ਲਿਆ ਕਰੋ, ਤਾਂ ਅਸੀਂ ਠੀਕ ਆ, ਕਾਫੀ ਟਾਈਮ ਨਹੀਂ ਰਿਸਪੌਂਸ ਦੇ ਪਾਉਂਦੇ, ਵੀਡੀਓ ਵੀ ਅਸੀਂ ਬਹੁਤ ਦੇਰ ਲੇਟ ਪਾ ਰਹੇ ਹਾਂ, ਸਾਨੂੰ ਥੋੜ੍ਹੀਆਂ ਆਪਣੀਆਂ ਹੀ ਪ੍ਰੋਬਲਮ ਆ, ਠੀਕ ਆ ਜੀ, ਉਹਦੇ ਕਰਕੇ ਆ। ਦਿਓ ਇਜਾਜ਼ਤ ਜੀ, ਜੈ ਪੀਰਾਂ ਦੀ, ਜੈ ਸਰਕਾਰਾਂ ਦੀ।